ਮਹੀਨਾ ਬਣ ਜੂ।
ਉਹ ਹੋਰ ਲੱਗ ਜੂ ਯਾਰ, ਜਿਹੜੇ ਆ ਲੋਕ ਮਰ ਗਏ, ਜਿੱਥੋਂ ਅਨਾਜ ਖਾਣਾ, ਜਿੱਥੋਂ ਲੋਕਾਂ ਨੇ ਆਪਣੇ ਬੱਚੇ ਪਾਲਣੇ ਆ, ਉਹੀ ਮਰ ਖਤਮ ਹੋ ਗਈ।
ਜਦੋਂ ਅਗਲੇ ਦਾ ਘਰ ਬਾਰ ਹਟ ਗਿਆ, ਉਹਦੀ ਰੋਟੀ ਵੀ ਹਟ ਗਈ, ਉਹਦਾ ਘਰ ਵੀ ਹਟ ਗਿਆ, ਸਰਕਾਰ ਕੀ ਦੇ ਦੂਗੀ?
ਇਹ ਜਿਹੜੀ ਜ਼ਮੀਨ ਇਸ ਟਾਈਮ ਹੜ ਚੁੱਕੀ ਹੈ, ਇੱਥੇ ਰੇਤਾ ਰੇਤਾ ਰਹਿਣਾ। ਕੱਲ ਨੂੰ ਕਿਤੇ ਇਹ ਨਾ ਹੋ ਜਾਵੇ ਰੇਤਾ ਚਕਾਉਣ ਵਾਸਤੇ ਫਿਰ ਜਿਹੜੀਆਂ ਮਸ਼ੀਨਾਂ ਹੁਣ ਕੰਮ ਕਰਨ ਵਾਸਤੇ ਨਹੀਂ ਆ ਰਹੀਆਂ, ਦੁਬਾਰੇ ਉਹ ਮਸ਼ੀਨਾਂ ਰੇਤਾ ਚੱਕਣ ਵਾਸਤੇ ਭੇਜ ਦੇਣ।
ਵੀਰ ਜੀ, ਉਹ ਤਾਂ ਅੱਜ ਦੇ ਇਹ ਇਹ ਮੇਰੀ ਮੇਰੇ ਨਾ ਤੁਸੀਂ ਇਹ ਕੱਟਿਓ ਨਾ, ਜਿਹੜੀ ਮੈਂ ਵੀਡੀਓ ਕਰਦਾ ਇਹਨੂੰ ਸੰਭਾਲ ਕੇ ਰੱਖਿਓ।
ਇਹ ਹੋ ਸਕਦਾ ਹਾਲਾਤ ਕਿ ਨਹੀਂ?
ਇਹ ਤੁਸੀਂ ਪਾਣੀ ਉਤਰਨ ਦਿਓ, ਤੁਹਾਨੂੰ ਦਿਖਾ ਦਾਂਗੇ ਦਸ ਜਾਂ ਵੀਹ ਦਿਨਾਂ ਬਾਅਦ ਵੀ ਉਹੀ ਹਾਲਾਤ ਹੋਣਗੇ ਦੁਬਾਰਾ ਟਿੱਪਰ ਟਰਾਲੀਆਂ ਵਾਲੇ। ਇਹ ਕੰਮ ਚੱਲਣਾ ਹੀ ਚੱਲਣਾ, ਉਹ ਰੁਕਣਾ ਨਹੀਂ, ਕਿਉਂਕਿ ਰੁਕਦਾ ਉਦੋਂ ਆ ਜਦੋਂ ਸਰਕਾਰ ਡੰਡਾ ਲੈ ਕੇ ਖੜੇ। ਔਰ ਮੇਰੇ ਮੈਂ ਮੇਰੇ ਸਰਪੰਚੀ ਦੇ ਟਾਈਮ ਦੇ ਵਿੱਚ ਸ਼ਹਿਰੋਂ ਖਾਲੀ ਆਈ ਟਰਾਲੀ ਸਸਰਾਲੀ ਕਲੋਨੀ ਤੋਂ ਤੂੜੀ ਦੀ ਟਰਾਲੀ ਸੱਟ ਕੇ ਆਇਆ, ਉਹਦੇ ਤੇ ਪਰਚਾ ਕਰ ਦਿੱਤਾ ਸੀ ਇਹਨਾਂ ਨੇ।
ਠੀਕ ਹੈ।
ਇਹ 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 ਮੇਰੇ ਮੈਂ ਜਿਹੜੇ ਮੈਂ ਨਾਂ ਲੈ ਰਿਹਾ ਬਕਾਇਦਾ ਇਸੇ ਕਰਕੇ ਲੈਣਾ, ਉਹ ਤੇ ਖਾਲੀ ਪਰਚਾ ਕਰਤਾ ਸੀ ਇਹਨਾਂ ਨੇ।
ਤੇ ਹੁਣ ਲਾਸਟ ਦੇ ਵਿੱਚ ਕੀ ਕਹੋਗੇ?
ਮੈਂ ਲਾਟ ਤੇ ਕਹੀ ਆ ਜੀ ਵੀ ਜੇ ਇਹ ਤਾਂ ਰੱਬ ਆਸਰੇ ਆ ਕੰਮ, ਜੇ ਸਾਡੀ ਰੱਬ ਨੇ ਬਾਂਹ ਫੜ ਲਈ ਠੀਕ ਆ, ਨਹੀਂ ਮਾਰ ਤਾਂ ਰਹੀ ਆ ਉਹ, ਹੋਰ ਕੋਈ ਹੱਲ ਨਹੀਂ ਹੈ।
ਇੱਥੋਂ ਘੱਟੋ ਘੱਟ ਪੰਦਰਾਂ ਫੁੱਟ ਜ਼ਮੀਨ ਅੰਦਰ ਸੀਗੀ, ਜਿਹੜੀ ਸਾਡੇ ਦੇਖਦਿਆਂ ਦੇਖਦਿਆਂ ਅੰਦਰ ਚਲੀ ਗਈ ਦਰਿਆ ਦੇ। ਅ, ਢਾਹ ਲੱਗਦੀ, ਉਹ ਟਿਗਾ ਬਣ ਬਣ ਕੇ ਥੱਲੇ ਡਿੱਗੀਆਂ। ਸੋ ਇਹ ਅੱਜ ਦੀ ਅਪਡੇਟ ਸੀਗੀ। ਸੋ ਅਗਲੀ ਅਪਡੇਟ ਦੇਖਣ ਵਾਸਤੇ ਸਾਡੇ ਪੇਜ ਨੂੰ ਫੋਲੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਦੇਸ਼ ਦੁਨੀਆ ਚੈਨਲ ਤੋਂ KabalSinghRathaur, ਪਿੰਡ ਬੂਥਗੜ੍ਹ ਤੋਂ।